ਜਹਾਜ਼ਾਂ ਦਾ ਚੱਲਣਾ ਔਖਾ ਹੋ ਜਾਂਦਾ ਹੈ। ਜ਼ਿੰਦਗੀ ਦੇ ਵਿੱਚ ਜੋ ਸਵਾਸ ਉਛਲਦੇ ਨੇ, ਬਾਹਰ ਨਿਕਲਦੇ ਨੇ, ਉਦੋਂ ਵਾਹਿਗੁਰੂ ਆਖਣਾ ਬਹੁਤ ਔਖਾ ਹੁੰਦਾ। ਆਲੇ ਦੁਆਲੇ ਲੋਕੀ ਖੜੇ ਹੁੰਦੇ ਨੇ ਮੁਰਦੇ ਦੇ, ਕਹਿੰਦੇ ਨੇ ਵਾਹਿਗੁਰੂ ਆਖ, ਉਹਦੇ ਸਵਾਸ ਨਿਕਲ ਰਹੇ ਹੁੰਦੇ ਨੇ। ਔਰ ਉਸ ਵਕਤ ਉਸ ਨੂੰ ਪਤਾ ਚੱਲਦਾ ਹੈ, ਬੜੀ ਕੀਮਤੀ ਜ਼ਿੰਦਗੀ ਸੀ, ਵਿਅਰਥ ਚਲੀ ਗਈ। ਬੜਾ ਕੀਮਤੀ ਜੀਵਨ ਸੀ, ਵਿਅਰਥ ਚਲਾ ਗਿਆ। ਉਰਦੂ ਦਾ ਇੱਕ ਸ਼ਾਇਰ ਕਹਿੰਦਾ ਹੈ, "न देखने की तरह हमने जिंदगी देखी, चिराग बुझने लगा तो रोशनी देखी।" ਜ਼ਿੰਦਗੀ ਦਾ ਦੀਵਾ ਬੁਝਣ ਲੱਗਾ, ਅੱਜ ਪਤਾ ਚੱਲਿਆ। ਔਰ ਯਕੀਨ ਜਾਣੋ, ਜਦੋਂ ਬੁਝਦਾ ਹੈ ਉਦੋਂ ਹੀ ਪਤਾ ਚੱਲਦਾ ਹੈ, ਪਹਿਲੇ ਨਹੀਂ ਪਤਾ ਚੱਲਦਾ। ਪਹਿਲੇ ਐਵੇਂ ਹੀ ਜਲ ਜਾਂਦਾ, ਉਹਦੀ ਰੋਸ਼ਨੀ ਤੋਂ ਲਾਭ ਹੀ ਨਹੀਂ ਲੈਂਦੇ। ਜ਼ਿੰਦਗੀ ਦਾ ਕਦੀ ਸਹੀ ਇਸਤੇਮਾਲ ਹੀ ਨਹੀਂ ਕਰਦੇ। ਜੀਵਨ ਜਦੋਂ ਹੱਥੋਂ ਜਾਣ ਲੱਗਦਾ ਹੈ, ਦੀਵਾ ਜਦ ਬੁਝਣ ਲੱਗਦਾ ਹੈ, ਉਦੋਂ ਖਿਆਲ ਆਉਂਦਾ, ਲੈ ਦੀਵਾ ਤੇ ਗਿਆ, ਜੋਤ ਤੇ ਗਈ, ਰੋਸ਼ਨੀ ਤੇ ਗਈ, ਪਰ ਉਸ ਤੋਂ ਪਹਿਲੇ ਸੰਭਲਣਾ ਹੈ।